ਅੱਜ ਏਟਕ ਦੀ ਅਗਵਾਈ ਦੇ ਵਿੱਚ ਕੰਸਟਰਕਸ਼ਨ ਵਰਕਰ ਯੂਨੀਅਨ ਵੱਲੋਂ ਦੇਸ਼ ਵਿਆਪੀ ਜਿਹੜੀ ਹੈ ਉਹ ਸੰਸਦ ਦੇ ਸਾਹਮਣੇ ਪਾਰਲੀਮੈਂਟ ਸਟਰੀਟ ਦੇ ਵਿੱਚ ਇੱਕ ਜਿਹੜੀ ਹੈ ਉਹ ਵੱਡੀ ਮਹਾਂ ਰੈਲੀ ਕੀਤੀ ਜਾ ਰਹੀ ਹੈ ਔਰ ਇਸ ਰੈਲੀ ਦੇ ਵਿੱਚ ਦੇਸ਼ ਦੇ ਕੋਨੇ-ਕੋਨੇ ਤੇ ਜਿਹੜੇ ਉਸਾਰੀ ਕਿਰਤੀ ਨੇ ਉਹ ਜਥੇਬੰਦ ਹੋ ਕੇ ਪਹੁੰਚੇ ਨੇ, ਕਿਉਂਕਿ ਸਾਡੇ ਦੇਸ਼ ਪੱਧਰ ਤੇ ਲੈ ਕੇ ਔਰ ਸਥਾਨਕ ਪੱਧਰ ਤੱਕ ਜਿਹੜੇ ਉਸਾਰੀ ਕਿਰਤੀ ਨੇ, ਜਿਹੜੇ ਉਹਨਾਂ ਲਈ BOCW ਜਿਹੜਾ ਇੱਕ ਬੋਰਡ ਬਣਿਆ ਹੋਇਆ, ਵੈਲਫੇਅਰ ਬੋਰਡ ਹੈ, ਉਹਦੇ ਜਿਹੜੇ ਉਹਨਾਂ ਨੂੰ ਲਾਭ ਮਿਲਦੇ ਨੇ ਜਾਂ ਉਹਨਾਂ ਦੀਆਂ ਸਕੀਮਾਂ ਮਿਲਦੀਆਂ ਨੇ ਜਾਂ ਕਲੇਮ ਮਿਲਦੇ ਨੇ, ਉਹਨਾਂ ਨੂੰ ਕਲੇਮਾਂ ਨੂੰ ਪ੍ਰਾਪਤ ਕਰਨ ਦੇ ਵਿੱਚ, ਆਪਣੇ ਹੱਕ ਪ੍ਰਾਪਤ ਕਰਨ ਦੇ ਵਿੱਚ ਦੇਰੀ ਆ ਰਹੀ ਹੈ। ਇਹ ਇਕੱਲੀ ਅਸੀਂ ਕਹਿ ਲਈਏ, ਜੇਕਰ ਅਸੀਂ ਪੰਜਾਬ ਨਾਲ ਸੰਬੰਧਿਤ ਹੈ, ਇਹ ਇਕੱਲੀ ਪੰਜਾਬ ਦੀ ਗੱਲ ਨਹੀਂ ਹੈ, ਇਹ ਜਿਹੜੀ ਮਰਜ਼ੀ ਸਟੇਟ ਹੈ ਔਰ ਚਾਹੇ ਉਹ ਯੂਪੀ ਹੈ, ਬਿਹਾਰ ਹੈ, ਹਰਿਆਣਾ ਹੈ, ਉਹਨਾਂ ਸਰਕਾਰਾਂ ਦੇ ਵਿੱਚ ਵੀ ਜਿਹੜੇ ਕਿਰਤੀਆਂ ਨੂੰ ਉਹਨਾਂ ਦੇ ਜਿਹੜੇ ਬਣਦੇ ਹੱਕ ਨੇ ਉਹ ਨਹੀਂ ਦਿੱਤੇ ਜਾ ਰਹੇ। ਔਰ ਅਸੀਂ ਇਹ ਜ਼ਰੂਰ ਕਹਿ ਦੇਣਾ ਚਾਹੁੰਦੇ ਹਾਂ ਕਿ ਅੱਜ ਦੀ ਇਸ ਰੈਲੀ ਦੇ ਵਿੱਚ ਜਿਹੜੀ ਇੱਕ ਅਹਿਮ ਚਰਚਾ ਹੋਈ ਹੈ ਕਿ ਸਾਡੇ ਦੇਸ਼ ਦੇ ਕਿਰਤੀਆਂ ਦਾ ਜਿਹੜੇ ਦੇਸ਼ ਪੱਧਰ ਦੀ ਗੱਲ ਕਰੀਏ ਤਾਂ 8000 ਕਰੋੜ ਰੁਪਈਆ ਜਿਹੜਾ ਉਹ ਬੋਰਡ ਦੇ ਵਿੱਚ ਇਹਨਾਂ ਦਾ ਜਿਹੜਾ ਬਣਦਾ ਹੱਕ ਦੇਣ ਵਾਸਤੇ, ਕਲੇਮ ਦੇਣ ਵਾਸਤੇ, ਇਹਨਾਂ ਦੇ ਵੈਲਫੇਅਰ ਵਾਸਤੇ ਪਿਆ ਹੈ। ਪਰੰਤੂ ਦੇਸ਼ ਦੀ ਕੇਂਦਰ ਸਰਕਾਰ ਉਹ ਵੀ ਜਿਹੜੇ ਪੈਸੇ ਨੂੰ ਹੜੱਪਣਾ ਚਾਹੁੰਦੀ ਹੈ, ਉਹ ਇਸ ਬਹਾਨੇ ਨਾਲ ਕਿ ਉਹ ਕੇਂਦਰ ਸਰਕਾਰ ਜਿਹੜੀ ਹੈ ਉਹ ਪੈਸਾ ਆਪਣੇ ਖਾਤੇ ਦੇ ਵਿੱਚ ਪਾ ਲਵੇ, ਆਪਣੇ ਖਜ਼ਾਨੇ ਵਿੱਚ ਪਾ ਲਵੇ ਤੇ ਇਹਨਾਂ ਜਿਹੜੇ ਕਿਰਤੀਆਂ ਦੀ ਉਹ ਪੈਨਸ਼ਨ ਲਾਈ ਜਾਏਗੀ। ਦੂਜੇ ਪਾਸੇ ਸਵਾਲ ਇਹ ਉੱਠ ਰਹੇ ਨੇ ਕਿ ਜਿਹੜਾ ਕਿਰਤੀ ਕਿਰਤ ਕਰ ਰਿਹਾ ਹੈ, ਉਹਦੀ ਜਿਹੜੀ ਹੈ ਉਹਨੂੰ ਕਿਰਤੀ ਨਹੀਂ ਮੰਨਿਆ ਜਾ ਰਿਹਾ, ਇੱਕ ਠੇਕੇਦਾਰ ਹੈ, ਉਹਨੂੰ ਤਸਦੀਕ ਨਹੀਂ ਕਰ ਰਿਹਾ, ਘਰ ਵਿੱਚ ਕੰਮ ਕਰਾਉਣ ਵਾਲਾ ਉਹ ਇਸ ਗੱਲ ਦੀ ਜ਼ਿੰਮੇਵਾਰੀ ਨਹੀਂ ਲੈ ਰਿਹਾ ਕਿ ਇਹ ਕਿਰਤੀ ਸਾਡੇ ਘਰਾਂ ਦੇ ਵਿੱਚ ਕੰਮ ਕਰ ਰਿਹਾ, ਸਾਡੀ ਬਿਲਡਿੰਗ ਉਸਾਰ ਰਿਹਾ ਹੈ, ਸਾਡੀ ਸੜਕ ਬਣਾ ਰਿਹਾ ਹੈ, ਦੇਸ਼ ਦੇ ਨਿਰਮਾਣ ਦੇ ਵਿੱਚ ਹਿੱਸਾ ਪਾ ਰਿਹਾ ਹੈ। ਜਦੋਂ 8000 ਕਰੋੜ ਰੁਪਈਆ ਜੇਕਰ ਕੇਂਦਰ ਸਰਕਾਰ ਉਹ ਆਪਣੇ ਖਾਤੇ ਵਿੱਚ ਲੈ ਲਏਗੀ ਤਾਂ ਫਿਰ ਉਹ ਕਿਸੇ ਵੀ ਖਾਤੇ ਵਿੱਚ ਨਹੀਂ ਜਾਏਗਾ। ਜਿਸ ਤਰ੍ਹਾਂ ਅੰਬਾਨੀ, ਅਡਾਨੀ ਜਾਂ ਵਿਜੇ ਮਾਲੀਆ ਵਰਗੇ ਜਿਹੜੇ ਲੋਕ ਨੇ, ਜਿਹੜੇ ਦੇਸ਼ ਦੇ ਨਾਲ ਠੱਗੀ ਲਾ ਕੇ ਉਹ ਬਾਹਰਲੇ ਦੇਸ਼ਾਂ ਵਿੱਚ ਭੱਜ ਗਏ ਨੇ, ਉਹ ਭਗੌੜੇ ਹੋ ਚੁੱਕੇ ਨੇ, ਇਸੇ ਤਰ੍ਹਾਂ ਸਾਡੇ ਕਿਰਤੀਆਂ ਦਾ ਪੈਸਾ ਵੀ ਹੜੱਪ ਲਿਆ ਜਾਏਗਾ। ਅੱਜ ਦੀ ਇਸ ਰੈਲੀ ਤੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਹੈ ਕਿ ਹਰ ਸਟੇਟ ਵਿੱਚ ਜਾ ਕੇ ਇਸ ਬੋਰਡ ਵੈਲਫੇਅਰ ਦੇ ਵਿੱਚ ਜਿਹੜੇ ਪੈਸੇ ਪਏ ਨੇ ਉਹ ਕਿਰਤੀਆਂ ਨੂੰ ਦਿਵਾਉਣ ਵਾਸਤੇ ਉਹ ਜਥੇਬੰਦੀ ਹੋਰ ਜਿਹੜਾ ਤਿੱਖੇ ਪੱਧਰ ਤੇ ਸੰਘਰਸ਼ ਛੇੜ ਕੇ ਜਿਹੜੇ ਉਸਾਰੀ ਕਿਰਤੀਆਂ ਨੂੰ ਲਾਮਬੰਦ ਕਰੇਗੀ ਔਰ ਅੱਜ ਤੋਂ ਲੈ ਕੇ ਲਗਾਤਾਰ ਦੇਸ਼ ਦੇ ਵਿੱਚ ਸਰਗਰਮੀ ਕਰਕੇ ਜਿਹੜੀ 1 ਮਈ ਦੇ ਵਿੱਚ ਏਟਕ ਦੀ ਰੈਲੀ ਹੋ ਰਹੀ ਹੈ 20 ਮਈ ਨੂੰ ਦੇਸ਼ ਵਿਆਪੀ, ਉਹਦੇ ਵਿੱਚ ਵੀ ਪੰਜਾਬ ਤੋਂ ਵੱਡੀ ਗਿਣਤੀ ਵਿੱਚ ਜਿਹੜੇ ਸਾਥੀ ਨੇ ਹਿੱਸਾ ਲੈਣਗੇ।
ਦਿੱਲੀ ਹੋ ਰਹੀ ਹੈ ਰੈਲੀ?
ਹਾਂ, ਦਿੱਲੀ ਹੋ ਰਹੀ ਹੈ।
ਮੈਂ ਸੁਖਦੇਵ ਸ਼ਰਮਾ, ਜਨਰਲ ਸਕੱਤਰ, Construction Workers and Labour Union AITUC Punjab the general secretary ਹਾਂ। ਅੱਜ ਜੋ ਇਹ ਮੋਰਚਾ ਦਿੱਲੀ 'ਚ ਭਾਰਤ ਦੇ ਮਜ਼ਦੂਰਾਂ ਨੇ, ਉਸਾਰੀ ਮਜ਼ਦੂਰਾਂ ਨੇ ਲਾਇਆ ਹੈ, ਇਹਦੀਆਂ ਮੁੱਖ ਮੰਗਾਂ ਨੇ ਕਿ ਜਦੋਂ ਉਸਾਰੀ ਮਜ਼ਦੂਰਾਂ ਦਾ 80,000 ਕਰੋੜ ਰੁਪਈਆ ਸਾਡੇ ਕੋਲ ਪਿਆ ਹੈ, ਤਾਂ ਮਜ਼ਦੂਰਾਂ ਨੂੰ ਘੱਟੋ ਘੱਟ ਪੈਨਸ਼ਨ ਹੈ ਜਿਹੜੀ ਉਹ 6000 ਰੁਪਏ ਦੇਣੀ ਚਾਹੀਦੀ ਹੈ ਤੇ ਨਾਲ ਹੀ ਹਰ ਦੀਵਾਲੀ ਦੇ ਉੱਤੇ ਇੱਕ ਤਿਉਹਾਰੀ ਤੋਹਫਾ ਦੇਣਾ ਚਾਹੀਦਾ ਜੋ ਘੱਟੋ ਘੱਟ 5000 ਰੁਪਏ ਹੋਵੇ, ਤਾਂ ਜੋ ਮਜ਼ਦੂਰ ਆਪਣੀ ਦੀਵਾਲੀ ਮਨਾ ਸਕਣ। ਬੋਰਡਾਂ ਦੇ ਅੰਦਰ ਟ੍ਰੇਡ ਯੂਨੀਅਨ ਨੂੰ ਨੁਮਾਇੰਦਗੀ ਦੇਣੀ ਚਾਹੀਦੀ ਹੈ ਅਤੇ ਜੋ ਲੰਬੇ ਸਮੇਂ ਤੋਂ ਲਟਕ ਰਹੇ ਆ ਵਜ਼ੀਫੇ ਦੇ ਕੇਸ ਹੋਣ, ਐਕਸ ਗ੍ਰੇਸ਼ੀਏ ਦੇ ਕੇਸ ਹੋਣ, ਜਾਂ ਫਿਰ ਉਹ ਸ਼ਗਨ ਸਕੀਮਾਂ ਹੋਣ ਜਾਂ ਹੋਰ ਸਕੀਮਾਂ ਜਿਹੜੀਆਂ 18 ਸਕੀਮਾਂ ਚੱਲਦੀਆਂ, ਉਹਨਾਂ ਦੇ ਕੇਸਾਂ ਤੇ ਜੋ ਵਾਰ-ਵਾਰ ਆਬਜੈਕਸ਼ਨ ਲਾਏ ਜਾ ਰਹੇ ਆ, ਉਹਦੀ ਨਿਖੇਧੀ ਕਰਨ ਲਈ ਅਸੀਂ ਇਕੱਠੇ ਹੋਏ ਹਾਂ ਔਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਲੜਾਈ ਹੋਰ ਤਿੱਖੀ ਹੋਏਗੀ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ। ਇੱਕ ਗੱਲ ਹੋਰ ਕਿ ਲੰਬੇ ਸਮੇਂ ਤੋਂ ਪੰਜਾਬ ਦੀ ਜਿਹੜੀ ਸਾਈਡ ਹੈ ਉਹ ਬੰਦ ਰਹੀ ਹੈ ਡਿਊ ਟੂ ਦੇਸ਼ ਦੇ ਹੁਕਮਰਾਨਾਂ ਦੇ ਕਰਕੇ। ਇਸ ਕਰਕੇ ਉਸ ਦੇ ਉੱਤੇ ਫੌਰੀ ਤੌਰ ਤੇ NIC ਨਾਲ ਸੰਪਰਕ ਕਰਕੇ ਉਸ ਨੂੰ ਚਾਲੂ ਵਧੀਆ ਢੰਗ ਨਾਲ ਕਰਾਇਆ ਜਾਏ ਤੇ ਲੋਕਾਂ ਦੇ ਕੇਸਾਂ ਦਾ ਨਿਪਟਾਰਾ ਕੀਤਾ ਜਾਏ। ਅਜਿਹਾ ਨਾ ਹੋਣ ਦੀ।